ਸੰਗਰੂਰ ਦੇ ਪਿੰਡ ਬੱਲਰਾਂ ਦੇ ਵਿੱਚ ਕੁਦਰਤ ਨੇ ਅਜਿਹਾ ਕਹਿਰ ਵਰਾਇਆ ਕਿ ਕੁਝ ਹੀ ਮਿੰਟਾਂ ਦੇ ਵਿੱਚ ਹੋਈ ਬਰਸਾਤ ਦੇ ਨਾਲ ਹਜ਼ਾਰਾਂ ਏਕੜ ਫਸਲ ਹੈ ਜਿਹੜੀ ਪਾਣੀ ਦੇ ਵਿੱਚ ਡੁੱਬ ਗਈ ਹੈ। ਤਾਂ ਤਕਰੀਬਨ ਅੱਧੇ ਘੰਟੇ ਦੀ ਬਾਰਿਸ਼ ਨੇ ਖੇਤਾਂ ਦੇ ਵਿੱਚ ਚਾਰ ਫੁੱਟ ਤੱਕ ਪਾਣੀ ਖੜਾ ਕਰ ਦਿੱਤਾ ਹੈ। ਕਿਸਾਨਾਂ ਦੀ ਤਾਜ਼ੀ ਲਗਾਈ ਝੋਨੇ ਦੀ ਫਸਲ ਡੁੱਬ ਚੁੱਕੀ ਹੈ। ਤਾਂ ਜੇਕਰ ਦੁਬਾਰਾ ਮੀਂਹ ਆਉਂਦਾ ਹੈ ਤਾਂ ਫਸਲ ਹੈ ਜਿਹੜੀ ਬਿਲਕੁਲ ਬਰਬਾਦ ਹੋ ਜਾਵੇਗੀ। ਤਾਂ ਕਿਸਾਨਾਂ ਨੂੰ ਦੁਬਾਰਾ ਝੋਨਾ ਬੀਜਣਾ ਪਵੇਗਾ ਤੇ ਕਾਫੀ ਖਰਚਾ ਕਿਸਾਨਾਂ ਦਾ ਇੱਕ ਵਾਰ ਫਿਰ ਤੋਂ ਹੋ ਸਕਦਾ ਹੈ। ਤਾਂ ਬੱਲਰਾਂ ਪਿੰਡ ਦੇ ਕਿਸਾਨ ਨੂੰ ਇੱਕ ਪਾਸੇ ਘੱਗਰ ਦਰਿਆ ਦਾ ਡਰ ਸਤਾ ਰਿਹਾ ਤਾਂ ਦੂਜੇ ਪਾਸੇ ਅਸਮਾਨੀ ਬਰਸਾਤ ਨੇ ਕਿਸਾਨਾਂ ਦੇ ਖੇਤਾਂ ਵਿੱਚ ਜਿਹੜੀ ਫਸਲ ਹੈ ਉਹ ਪਾਣੀ ਨਾਲ ਡੋਬ ਦਿੱਤੀ ਹੈ। ਪਹਿਲਾਂ ਇਹੀ ਪਿੰਡ ਮੀਂਹ ਦੀ ਉਡੀਕ ਕਰਦੇ ਸਨ, ਪਰ ਹੁਣ ਅੱਧੇ ਘੰਟੇ ਦੀ ਬਾਰਿਸ਼ ਨੇ ਹੀ ਕਿਸਾਨਾਂ ਦੀਆਂ ਫਸਲਾਂ ਡੁਬੋ ਦਿੱਤੀਆਂ ਨੇ। ਤਾਂ ਸੰਗਰੂਰ ਦੇ ਮੂਨਕ ਇਲਾਕੇ ਦੇ ਵਿੱਚ ਘੱਗਰ ਦਰਿਆ ਦੇ ਬਿਲਕੁਲ ਨਾਲ ਲੱਗਦੇ ਪਿੰਡ ਆ ਬੱਲਰਾਂ ਦੇ ਵਿੱਚ ਅੱਜ ਸਵੇਰੇ ਹੋਈ ਆ ਅੱਧੇ ਘੰਟੇ ਦੀ ਤੇਜ਼ ਬਾਰਿਸ਼ ਨੇ ਪੂਰੇ ਪਿੰਡ ਨੂੰ ਪਾਣੀ ਦੇ ਵਿੱਚ ਡੁਬੋ ਦਿੱਤਾ ਹੈ। ਤਾਂ ਕਿਸਾਨਾਂ ਦੀ ਕਈ ਏਕੜ ਫਸਲ ਦੇ ਵਿੱਚ ਤੇਜ਼ ਮੀਂਹ ਪੈਣ ਦੇ ਨਾਲ ਚਾਰ ਫੁੱਟ ਦੇ ਲਗਭਗ ਪਾਣੀ ਹੈ ਜਿਹੜਾ ਜਮ੍ਹਾਂ ਹੋ ਗਿਆ ਹੈ। ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਪਾਣੀ ਖੜਾ ਦਿਖਾਈ ਦੇ ਰਿਹਾ ਹੈ ਤੇ ਕਿਸਾਨ ਨੇ ਜਿਹੜੇ ਹੁਣ ਮੱਥੇ ਉੱਤੇ ਹੱਥ ਰੱਖ ਕੇ ਇੰਦਰ ਦੇਵਤਾ ਅੱਗੇ ਅਰਦਾਸ ਕਰ ਰਹੇ ਨੇ ਕਿ ਦੁਬਾਰਾ ਮੀਂਹ ਨਾ ਆ ਜਾਵੇ, ਕਿਉਂਕਿ ਜੇਕਰ ਦੁਬਾਰਾ ਮੀਂਹ ਪੈਂਦਾ ਹੈ ਤਾਂ ਕਿਸਾਨਾਂ ਨੂੰ ਝੋਨੇ ਦੀ ਇੱਕ ਵਾਰ ਫਿਰ ਤੋਂ ਬਿਜਾਈ ਕਰਨੀ ਪਵੇਗੀ, ਜਿਸ ਦੇ ਉੱਤੇ ਕਾਫੀ ਖਰਚਾ ਆ ਸਕਦਾ ਹੈ। ਤਾਂ ਕਿਸਾਨ ਬਿੰਦਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਗਰ ਦੁਬਾਰਾ ਮੀਂਹ ਆਉਂਦਾ ਹੈ ਤਾਂ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਜਾਵੇਗਾ ਜਾਂ ਫਿਰ ਘੱਗਰ ਦਰਿਆ ਟੁੱਟਦਾ ਤਾਂ ਸਾਡੀ ਫਸਲ ਬਿਲਕੁਲ ਬਰਬਾਦ ਹੋ ਸਕਦੀ ਹੈ। ਤਾਂ ਝੋਨੇ ਦੀ ਫਸਲ ਕੁਝ ਦਿਨ ਪਹਿਲਾਂ ਲਗਾਈ ਗਈ, ਜਿਸ ਦੇ ਵਿੱਚ ਚਾਰ ਫੁੱਟ ਪਾਣੀ ਖੜਨ ਦੇ ਨਾਲ ਅਗਰ ਇਹ ਪਾਣੀ ਜਲਦੀ ਨਹੀਂ ਨਿਕਲਦਾ ਤਾਂ ਸਾਰੀ ਫਸਲ ਬਰਬਾਦ ਹੋ ਸਕਦੀ ਹੈ ਤੇ ਕਿਸਾਨਾਂ ਨੂੰ ਇੱਕ ਵਾਰ ਫਿਰ ਤੋਂ ਝੋਨਾ ਦੁਬਾਰਾ ਬੀਜਣਾ ਪੈ ਸਕਦਾ ਹੈ।
ਪਿੰਡ ਬੱਲਰਾ ਜੀ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ। ਤੇ ਅੱਜ ਸਵੇਰੇ ਇੰਨੀ ਭਾਰੀ ਵਰਖਾ ਗਈ ਹੋਈ, ਇੰਨਾ ਭਾਰੀ ਮੀਂਹ ਪਿਆ ਕਿ ਕੱਲ੍ਹ ਤੱਕ ਪਾਣੀ ਤੋਂ ਤਰਸਦੇ ਸੀ, ਅੱਜ ਪਾਣੀ ਤੋਂ ਤੋਬਾ ਕਰ ਗਏ। ਤੇ ਬਈ ਜੀ ਇੰਨੀ ਇੰਨਾ ਮੀਂਹ ਪਿਆ ਨਾ, ਇੰਨਾ ਮੀਂਹ ਪਿਆ ਜਿਹੜੀ ਕਿ ਹਜ਼ਾਰੋਂ ਏਕੜ ਜ਼ਮੀਨ ਪਾਣੀ ਦੀ ਲਪੇਟ, ਝੋਨਾ ਜਿਹੜਾ ਹਜ਼ਾਰੋਂ ਏਕੜ ਪਾਣੀ ਦੀ ਲਪੇਟ ਵਿੱਚ ਆ ਗਿਆ। ਤੇ ਹਰ ਤੁਸੀਂ ਆਪ ਦੇਖ ਸਕਦੇ ਹੋ ਵੀ ਝੋਨਾ ਮਰਨ ਕਿਨਾਰੇ ਹੈ। ਇੱਕ ਪਾਸੇ ਸਾਡੇ ਘੱਗਰ ਹੈ, ਘੱਗਰ ਦਰਿਆ, ਜਿਹੜਾ ਕਿ ਘੱਗਰ ਦਰਿਆ ਬੜਾ ਸ਼ਕਤੀਸ਼ਾਲੀ ਦਰਿਆ ਹੈ। ਉਹ ਤੋਂ ਵੀ ਹਿਮਾਚਲ ਤੋਂ ਜਾਂ ਹੋਰ ਪਾਸੇ ਤੋਂ ਪਹਾੜਾਂ ਵਾਲੇ ਏਰੀਏ 'ਚੋਂ ਪਾਣੀ ਆਉਂਦਾ ਹੈ। ਇੱਕ ਪਾਸੇ ਉਹਦਾ ਡਰ ਅਤੇ ਦੂਜੇ ਪਾਸੇ ਕੁਦਰਤ ਵਾਲੇ ਨੇ ਅੱਜ ਸਾਡੇ ਏਰੀਏ 'ਚ ਪਿੰਡ ਬੱਲਰਾ ਤਹਿਸੀਲ ਮੂਨਕ 'ਚ ਇੰਨੀ ਕਰੋਪੀ ਕੀਤੀ ਕਿ ਹਰ ਇੱਕ ਕਿਸਾਨ ਦਾ ਝੋਨਾ ਪਾਣੀ ਦੀ ਲਪੇਟ ਵਿੱਚ ਹੈ। ਮਿੱਤਰੋ, ਹਰ ਇੱਕ ਝੋਨੇ ਵਿੱਚ ਦੋ ਦੋ ਤਿੰਨ ਤਿੰਨ ਪਾਣੀ ਫੁੱਟ ਖੜ੍ਹਾ ਹੈ ਬਾਈ ਜੀ। ਬਾਕੀ ਕੁਦਰਤ ਵਾਲੇ ਦੀ ਮਰਜ਼ੀ ਹੈ।